ਮਹਲਾ ਬਿਰਾਗ। ਪੈਂਦੀ ਬੰਦਸ਼ ਨ ਕੋਈ ਨ ਡਿਠਾ, ਨਾਨਕ ਮਨ ਭਾਣਾ। ਘੋਲ ਕਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲਕੰਤ ਪਛਾਣੈ। ਸੋ ਕਹੋ ਟਲ ਗੁਰ ਸੇਵੀਐ, ਤਨ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੇ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ Waheguru ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜੈ ਜਾਈਏ ਤਹਾਂ ਸੋਹਿਲੇ, ਕਰ ਕਿਰਪਾ ਪ੍ਰਭ ਮੇਲੇ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜੈ ਜਾਈਏ ਤਹਾਂ ਸੋਹਿਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵੋ ਸਦਾ ਸੁਭਾਈ, ਮਨ ਜਿੰਦੇ ਸਗਲੇ ਫਲ ਪਾਵ। ਜੀ ਕੇ ਸੰਗ ਸਹਾਈ ਰਹਾਉ।
ਨਾਰਾਇਣ ਪ੍ਰਾਣ ਆਧਾਰਾ। ਹਮ ਸੰਤ ਜਨਾ ਰੇ ਨਾਰਾ। ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਦ ਜੀ ਸੰਗ ਰਖਵਾਲਾ। ਹਰ ਦਿਨ ਰੈਣ ਕੀਰਤਨ ਗਾਈਐ, ਬਹੁੜ ਨ ਜੋਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨਹਿ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨਹਿ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। Waheguru Ji Ka Khalsa, Waheguru Ji Ki Fateh. ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸਚ, ਜੁਗਾਦਿ ਸਚ, ਹੈ ਭੀ ਸਚ, ਨਾਨਕ ਹੋਸੀ ਭੀ ਸਚ। ਸੋਚੈ ਸੋਚ ਨ ਹੋਵਈ ਜੇ ਸੱਚੀ ਮੁਖ ਵਾਰ, ਚੁਪੈ ਚੁਪ ਨ ਹੋਵਈ ਜੇ ਨਾਨਕ ਅੰਗੀਕਾਰ। ਕਿਆ ਭੁਖ ਨ ਉਤਰੀ ਜੇ ਬੰਨਾ ਪਰਿਆ ਪਾਰ, ਸਭ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੇ ਪਾਰ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੇ ਹੋਵਣ ਆਕਾਰ, ਹੁਕਮ ਨ ਕਹਿਆ ਜਾਏ। ਹੁਕਮੇ ਹੋਵਣ ਜੀ, ਹੁਕਮ ਮਿਲਿਆ ਵਡਿਆਈ। ਹੁਕਮੇ ਉਤਮ ਨੀਚ, ਹੁਕਮ ਨੇਕ ਦੋਸ ਪਾਈਐ। ਇਕ ਨਾ ਹੁਕਮੈ ਬਖਸ਼ੀਸ, ਇਕ ਹੁਕਮ ਸਦਾ ਪਵਾਈਐ। ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨ ਕੋਏ। ਨਾਨਕ ਹੁਕਮੈ ਜੇ ਬੁਝੇ, ਤਾ ਹਉਮੈ ਕਹੇ ਨ ਕੋਏ। ਗਾਵੇ ਕੋ ਤਾਨ ਹੋਵੇ ਕਿਸੈ ਤਾਨ, ਗਾਵੇ ਕੋ ਦਾਤ ਜਾਣੈ ਨਿਸ਼ਾਨ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਇ ਕਰੇ ਤਨ ਖੇਹ, ਗਾਵੇ ਕੋ ਜੀ ਜਾਇ ਫਿਰ ਦੇ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਾਜ਼ਰਾ ਹਜ਼ੂਰ। ਕਥਨਾ ਕਥੀਆਂ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਤਿੰਦਾ ਤੇ ਲੰਦ ਠਗ ਪਾਏ, ਜੁਗਾ ਜੁਗੰਤਰ ਦਾਈ ਪਾਏ। ਹੁਕਮ ਹੁਕਮ ਚਲਾਏ ਰਾਵ, ਨਾਨਕ ਵਿਗਸੇ ਬੇਪਰਵਾਹ। ਸਾਚਾ ਸਾਹਿਬ ਸਤਿਨਾਮ ਆਖੈ ਪਵ ਪਾਰ, ਆਖੈ ਮੰਗੇ ਦੇਹ ਦੇ ਦਾਨ ਕਰੇ ਦਾਤਾਰ। ਫੇਰ ਕੇ ਅੱਗੇ ਰਖੀਐ ਜਿਸ ਦਿਸੈ ਦਰਬਾਰ, ਮੁਖ ਬੋਲਣ ਬੋਲੀਐ ਜਿਸ ਧਰੇ ਪਿਆਰ। ਅੰਮ੍ਰਿਤ ਵੇਲਾ ਸਤਿਨਾਮ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਦੇ ਮੁਖ ਦਵਾਰ। ਨਾਨਕ ਏਵਾ ਜਾਣੀਐ ਸਭ ਆਪੇ ਸਚਿਆਰ, ਥਾਪਿਆ ਨ ਜਾਏ ਕੀਤਾ ਨ ਹੋਏ, ਆਪੇ ਆਪ ਨਿਰੰਜਣ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੇ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀ ਭਾਵ, ਦੁਖ ਰੋਗ ਸੁਖ ਘਰ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਸਮਾਏ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਏ। ਜਿਹੋ ਜਾਣੈ ਆਖਾ ਨਾਹੀ ਕਹਿਣਾ ਕਥਨ ਨ ਜਾਏ। ਗੁਰ ਇਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸਭਨਾ ਵਿਸਰ ਨ ਜਾਏ। ਤੀਰਥ ਨਾਵਾਂ ਤੀਰਥ ਪਾਵਾ, ਬਿਨ ਪਾਣੀ ਕੇ ਨਾਇ ਕਰੇ। ਜੇਤੀ ਸ੍ਰਿਸ਼ਟੀ ਪਾਏ ਵੇਖੈ, ਬਿਨ ਕਰਮਾ ਕੇ ਮਿਲੇ ਲਏ। ਮਾਤੇ ਜਗਤ ਨ ਹਰ ਮਾਲਕ, ਜੇ ਗੁਰ ਕੀ ਸਿੱਖ ਸੁਣੇ। ਗੁਰ ਇਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸਭਨਾ ਵਿਸਰ ਨ ਜਾਏ। ਦੇਗ ਵਿਚਾਰੇ ਰਜਾ ਹੁਰਤ ਸੁਣੀ ਹੋਏ, ਨਵ ਖੰਡਾ ਵਿੱਚ ਜਾਣੀਐ, ਨਾਲ ਚਲੇ ਸਭ ਕੋਇ। ਗੰਗਾ ਨਾਵ ਰਖਾਏ ਕਾ, ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ, ਤਾਂ ਬਾਤ ਨ ਪੁੱਛੇ ਕੇ। ਕੀਟੈ ਅੰਦਰ ਕੀਟੇ ਕਰ, ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਤੇ ਆਤਮਾ ਨ ਸੁਝਈ, ਜੇ ਤਿਸ ਗੁਣ ਕੋਈ ਕਰੇ। ਸੁਣੈ ਸਿੱਧ ਪੀਰ ਸੁਰਨਾਥ, ਸੁਣੈ ਧਰਤ ਵਡੇ ਆਕਾਸ। ਸੁਣੈ ਦੀਪ ਲੋ ਅਵਤਾਰ, ਸੁਣੈ ਕੋ ਨ ਸਕੇ ਕਾਲ। ਨਾਨਕ ਭਗਤ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਸੁਣੈ ਈਸਰ ਬ੍ਰਹਮਾ ਇੰਦ, ਸੁਣੈ ਮੁਖ ਸੋਲਾਹਨ ਮੰਦ। ਸੁਣੈ ਜੋ ਜੋ ਕਰ ਵੇਦ, ਸੁਣੈ ਸਾਸ ਸਿਮਰਤ ਵੇਦ। ਨਾਨਕ ਭਗਤ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਸੁਣੈ ਸਤ ਸੰਤੋਖ ਗਿਆਨ, ਸੁਣੈ ਤੀਰਥ ਕਾ ਇਸ਼ਨਾਨ। ਸੁਣੈ ਪੁਰਖ ਪਾਵੈ ਮਾਨ, ਸੁਣੈ ਲਾਗੇ ਸਾਹਿਤ ਧਿਆਨ। ਨਾਨਕ ਭਗਤ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਸੁਣੈ ਸਗਲ ਗੁਣਾ ਕੇ ਗਾਹ, ਸੁਣੈ ਸੇ ਪੀਰ ਪਾਤਸ਼ਾਹ। ਸੁਣੈ ਦੇ ਪਾਵੈ ਰਾਹ, ਸੁਣੈ ਤੁਰੇ ਸੰਗਾਹ। ਨਾਨਕ ਭਗਤ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਮਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੇ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮਨੇ ਕਾ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮਨੈ ਸੁਰਤ ਹੋਇ ਮਨ ਬੁੱਧ, ਮਨੈ ਸੋ ਕੌਣ ਕੀ ਸੁਧ। ਮਨੈ ਮੂਰਖ ਛੁਟੈ ਨ ਪਾਏ, ਮਨੈ ਜਮ ਕੇ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮਨੈ ਮਾਰਗ ਠਾਕੁਰ ਪਾਏ, ਮਨੈ ਪਰਸੋਂ ਪ੍ਰਗਟ ਜਾਏ। ਮਨੈ ਮਗਨ ਚੱਲੇ ਪੰਥ, ਮਨੈ ਧਰਮ ਸਿਧੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮਨੈ ਪਾਵੇ ਮੋਖ ਦੁਆਰ, ਮਨੈ ਪਰਵਾਰੇ ਸੁਧਾਰ। ਮਨੈ ਤਰੇ ਤਾਰੇ ਗੁਰ ਸਿੱਖ, ਮਨੈ ਨਾਨਕ ਭਵੇ ਨ ਪੇਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਪੰਚ ਪਰਵਾਨ ਪੰਚ ਪ੍ਰਧਾਨ, ਪੰਚ ਬਾਗ ਦਰਗਹਿ ਮਾਨ। ਪੰਚ ਸੁਹਾਗ ਰਜਾਨ, ਪੰਚਾਂ ਦਾ ਕਰੇ ਧਿਆਨ। ਜੇ ਕੋ ਕਹੇ ਕਰੇ ਵਿਚਾਰ, ਕਰਤੇ ਕੇ ਕਰਨੇ ਨਾਹੀ ਸੁਮਾਰ। ਤੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਉਪਜੇ ਸਤਿਆਰ, ਤਬਲੇ ਉਪਰ ਕੀਤਾ ਭਾਰ। ਧਰਤੀ ਉਤ ਪਰੇ ਹੋਰ, ਤਿਸ ਤੇ ਭਾਰ ਤਲੇ ਕੌਣ ਜੋਰ। ਜੀ ਜਾਤ ਰੰਗ ਕੇ ਨਾਮ, ਸਭਨਾ ਲਿਖਿਆ ਬੜੀ ਕਲਾਮ। ਇਹੋ ਲੇਖਾ ਲਿਖਿਆ ਕੋਇ, ਲੇਖਾ ਲਿਖਿਆ ਕੀਤਾ ਹੋਇ। ਕੀਤਾ ਦਾਨ ਸਵਾਲੇ ਰੂਪ, ਕੀਤੀ ਦਾਤ ਜਾਣੈ ਕੌਣ ਪੂਤ। ਕੀਤਾ ਪਸਾਉ ਕੋ ਕੁਆਸ, ਸੇ ਲੱਖ ਦਰਿਆਉ। ਕੋ ਕਾ ਵਿਚਾਰ, ਵਾਰੇ ਨ ਜਾਵਾਂ ਇਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜਪ ਅਸੰਖ ਪਾਵ, ਅਸੰਖ ਪੂਜਾ ਅਸੰਖ ਤਪ ਤਪ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਨ ਰਹੇ ਦਾਸ। ਅਸੰਖ ਭਗਤ ਗਿਆਨ ਵਿਚਾਰ, ਅਸੰਖ ਸਦੀ ਅਸੰਖ ਦਾਤਾਰ। ਅਸੰਖ ਸੁਰ ਲੋਕ ਪਸਾਰ, ਅਸੰਖ ਮੋਲ ਲਏ ਧਾਰ। ਕੋਈ ਗੁਣ ਕਾ ਵਿਚਾਰ, ਵਾਰੇ ਨ ਵਾਰ। ਮਸਾ ਕੋ ਚੰਦ ਕੋ ਸੰਤੋ ਅਨੁ ਸੰਤੋ ਦਾਇ ਸੰਤੋ ਕਮਾਏ ਸੰਪਾਪੇ ਪਾਪ ਦਾਇ। ਅਸੰਖ ਕੁੜੇ ਕੁੜੇ ਫਿਰਾਏ, ਸੰਖ ਮਲੇਛ ਮਲ ਭਾਖਾਏ। ਸੰਤ ਸਕਲ ਪਾਰ ਨਾਨਕ ਕਰ ਵਿਚਾਰ। ਵਾਰਿਆ ਜਾਵੈ ਇਕ ਵਾਰ ਪਾਸੇ ਵਿਕਾਰ। ਸਲਾਮਤ ਨਿਰੰਕਾਰ ਸਤਨਾਮ ਸਤਨਾਮ ਗਮ ਸਤਨਾਮ। ਅਸੰਖ ਦਰਬਾਰ ਤੇਰੀ ਨਾਮ ਤੇਰੀ ਸਵਾ ਤੇਰੀ ਗਿਆਨ ਤੇਰੀ ਮੁਗਾ ਤੇਰੀ ਕੋਲ ਬਾਣ ਕਸ ਸੰਜੋਗ ਕਾਨ। ਦਿਨ ਕਰ ਸਰਾਇ ਪਵਾਤ ਪਾਏ ਕਵਿ ਕਥਾ ਰਾਇ ਕਥਾ ਕਾ ਵਿਚਾਰ ਵਾਰਿਆ ਜਾਵੈ ਇਕ ਵਾਰ। ਜੋ ਤੁਧ ਭਾਵੈ ਸੋਈ ਪ੍ਰਕਾਰ। ਤੁਧ ਸਲਾਮਤ ਨਿਰੰਕਾਰ ਪ੍ਰੇਮ ਕਰ ਤੁਝੇ ਭਗਤ ਕਰ ਸਕੈ ਪ੍ਰੀਤ ਕਪੜਾਇ ਸਮੇ ਉਤੋਇ। ਭਰੀਐ ਮਨ ਤਨ ਸੰਗ ਤੁਝ ਨਾਮ ਕੇ ਰੰਗ ਪੁੰਨ ਕਾਪੀ ਕਮਾਏ ਕਰਤ ਮਨ ਨਾਮ ਆਪੇ ਬੀਜ ਆਪੇ ਖਾਉ ਨਾਨਕ ਪੁੰਨਿਆ ਜਾਇ। ਤੀਰਥ ਤਪ ਦਾਨ ਭਗਤ ਕਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਨਾਉ। ਸਭ ਗੁਣ ਤੇਰੇ ਮਨਾਈ ਕੋਇ ਲੋਕ ਤੇ ਭਗਤਾ ਹੋਇ। ਸਸਤਿ ਗੁਰਮਾਲ ਸਸੁ ਸਰਚਾ ਕਉਨ ਸੋਇ ਰੰਗ ਗਵਨ ਵਾਰ ਕਵਨ ਤੁ ਕਾਰ ਬਿਨ ਪੰਦਤੀ ਵਜੇ ਕੁਰਾਨ ਤੁ ਕਰਦੀਆਂ ਨਿਜ ਕੰਦੇ ਕੁਰਾਨ। ਜਿਤਵਾਰ ਮੈਂ ਦੁਖੀ ਜਾਣੈ ਨਾ ਕੋਇ ਜਾਣ ਕਰਤਾ ਸਦੀ ਕੋ ਸਾਜੇ ਆਪੇ ਜਾਣੈ ਸੋਈ। ਇਕ ਕਾਰ ਸੁਨਾਇ ਕੋ ਜਾਣਾ। ਨਾਨਕ ਆਪਣਾ ਸਭ ਕੋ ਆਖੈ, ਗੁਰੂ ਇਕ ਸਿਆਣਾ। ਸਭ ਦੀਆਂ ਕੀ ਕਹਿ ਹੋਵੈ। ਨਾਨਕ ਦੇਖੋ ਆਪੋ ਜਾਣੈ ਬੀਬੀਆਂ ਸੋਇ। ਪਤਾਲ ਪਤਾਲ ਲਾਗੀ ਰਸਨ ਰਸ ਕੋਲ ਭਗਤ ਕੇ ਕੁਰਾਤ। ਸਹਸ ਗਣਪਤੀ ਬਾਣਸ ਧਾਤ ਕਾਲ ਤਰਿ ਨਿਤ ਵਿਨਾਸ਼ ਪੁੰਨ ਕੀਆ ਜਾਣੈ ਆਪ ਸਵਾਇ ਪਾਈਐ। ਨਦੀਆਂ ਦੇਵਾ ਸਮੁੰਦਰ ਦਰੀਆ ਸੋਨਾ ਸਾ ਸੁਖਾਨ ਗ੍ਰਹਿ ਸਿੱਖੀ ਮਾਲ ਧਨ ਕੀ ਤੋ ਨ ਹੋਏ ਜਿਸ ਨੂੰ ਵਿਸਾਰੈ। ਅੰਤਰ ਸਿੱਧ ਗਿਆਨ ਅੰਤਰ ਦੇ ਅੰਤਰ ਵਿਖਾਂ ਸੁਰੰਤ ਕੇ ਕਮੰਤ ਅੰਤਰ ਜਪੀ ਗੀਤਾ ਕਾਰ ਕਿਰਪਾ ਕਾਰ ਕੰਗ ਕਿਤ ਜੁੜਾਏ ਲਗੇ ਨ ਪਾਇ ਜਾਏ ਏਵ ਜਾਣੈ ਕੋਇ ਮੁਖ ਕੀ ਗੁਤਾ ਹੋਇ। ਵਡ ਸਨ ਚਤਰ ਤੇ ਚਲਾਉ ਹੋਏ ਸੁਖ ਗੁਣ ਸੋਇ। ਜਿਵ ਆਪ ਜਾਣੈ ਆਪੇ ਆਪ ਨਾਨਕ ਦੇ ਕਰਮ ਮੋਕਾ ਕਰਮ ਲਿਖਿਆ ਨ ਜਾਏ ਓਕਾ ਦਾਤਾ ਕਰੁਣਾ ਕਮਾਏ। ਕਿਤੇ ਮੰਗੇ ਦੁਦੇ ਪਾਰ ਕਿਤੇ ਉਤਰੀ ਵਿਚਾਰ ਕਿਤੇ ਸਭ ਵਿਕਾਰ ਕਿਤੇ ਰਾਮ ਪਾਏ ਕਿਤੇ ਮੋਰ ਕਾਇ ਕਾਇ। ਕਿਤੇ ਦੁਖ ਸਮਾਰ ਰਾਤਰੀ ਦਦਾਰ ਵਸ ਵਾਸੀ ਪਾਏ ਹੋਏ ਬੁਰਾ ਨ ਸਕੇ ਗਾਏ। ਦੇਖੋ ਕਰ ਆਪਨ ਪਾਏ ਗਲ ਦਿੱਤੀ ਪਾਏ ਕਿਦਾਂ ਆਪਣੇ ਕਿਸ ਕੀਜੈ। ਜਿਸ ਨੂੰ ਬਸੇ ਸੁਖ ਸਵਾਰ ਪਾਤਸ਼ਾਹ ਪਾਤਸ਼ਾਹ ਨਾਨਕ ਗੋਪਾਲ ਪਾਲ ਗੁਰੂ. ਅਬਲੇ ਆਵੇ ਹੁ ਜਾਏ ਹੁ ਪਰਮ ਸਮਾਏ ਗੁਰੂ ਵਿਕਾਰ ਗੁਰੂ ਪ੍ਰਾਨ ਗੁਰੂ ਸ਼ਿਸ਼ੂ ਨਿਸਾਰ ਗੁਰੂ ਪ੍ਰਮਾਨ। ਅਬਲੋ ਲਖਨ ਜਾਏ ਆਕਾ ਨਹੀਂ ਮਾਏ ਅਤਿ ਪੁਰਾਨ ਆਕੇ ਪਿਆਰ। ਆਕੇ ਬਰਮ ਆਕੇ ਦਾਨ ਆਕੇ ਗੁਪੀ ਤੇ ਗੋਵਿੰਦਾ ਆਕੇ ਸਰੇ ਸਿੱਧਾ ਆਕੇ ਵੇਦ ਬੋਦਾ। ਆਕੇ ਨਾਨਕ ਜੀਵਾ ਆਕੇ ਸੋਹਰ ਮੁਰਦਸੀ ਆਕੇ ਆਕੇ ਆਪ ਪਾਏ ਕਿਤੇ ਕਾ ਪੁੱਠ ਲਾਏ। ਕਿਤੇ ਕਿਤੇ ਹੋਰ ਕਰੇ ਦਾਸ ਸਕੇ ਕਈ ਦੇਵ ਪਾਪ ਤੇ ਹੋਏ ਨਾਨਕ ਸਚ ਸੋਏ। ਜੇ ਕੋ ਗੁਰ ਗਾੜ ਤਨ ਕੀ ਸਰਕਾਰ ਦਵਾਰ। ਸੋ ਦਰ ਗਿਆ ਸੋ ਕਰ ਗਿਆ ਤੁਲਾਨ ਸਭ ਸਵਾਰੇ। ਵਾਜੇ ਨਾਦ ਨੇ ਸੰਸਾਰ ਕਿਤੇ ਲਾਲ ਹਰੇ ਕਿਤੇ ਲਾਲ ਸੁਭਈਆ ਕਿਤੇ ਕਮਲ ਹਰੇ ਗਾਤ ਪੁਰਮਨ ਸੰਸਾਰ ਗਾਤ ਧਰਮ ਦੁਆਰੇ।
ਗਾਵੇ ਜਿਤ ਗੁਰੂ ਲਿਖ ਜਾਣੈ, ਜੇ ਕੋਈ ਧਰਮ ਵਿਚਾਰੇ। ਗਾਵੇ ਸਭ ਦੇਵੀ ਸੋ ਸਦਾ ਸਵਾਰੇ। ਗਾਵੇ ਤੇ ਦਸ ਬੈਠੇ ਦੇਵ ਬਣਾਵੇ। ਗਾਵੇ ਸਤ ਸੁਮਤੀ ਅੰਦਰ, ਗਾਵੇ ਸਤ ਵਿਚਾਰੇ। ਗਾਵੇ ਜਿਸ ਦੇ ਸੰਤੋਖੀ, ਗਾਵੇ ਵੀਰ ਪਿਆਰੇ। ਗਾਵੇ ਕੋਨਾ ਕੋਨਾ ਕਿਸੈ ਦੁਖ ਵਿਦਾਰੇ। ਗਾਵੇ ਓਨੀ ਔਰ ਪਵਨ ਸੰਗਮ ਸੁਰਿਆਲੇ। ਗਾਵੇ ਪਾਵੇ ਤੇ ਸਤੀ ਕਮਾਵੇ। ਗਾਵੇ ਤੁਮਾ ਸੁਦਾ, ਗਾਵੇ ਬਾਣੀ ਚਾਰੇ। ਗਾਵੇ ਕੰਦ ਗੁਰ ਨਾਨਕ ਕਰਕੇ ਸ੍ਰੀ ਗੁਰੂ ਗਾਵੇ ਤਿਤ ਪਾਵਨ ਤੇਰੇ ਭਗਤ ਸਾਰੇ। ਹੋਰ ਵਿਧੀ ਗਾਵਨ ਸਹਿ ਚਿਤ ਮਨ ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਾਹਿਬ ਸਚ ਸਚੀ ਨਾਇ। ਅਗਲੀ ਉਸੀ ਦਸੇ ਰਤਨ ਰਤਨ ਲਾਈ। ਰੰਗੀ ਰੰਗੀ ਪਤੀ ਕਰ ਕਰ ਸਿਵਾ ਗੁਰਬਾਈ। ਕਰ ਕੀਤਾ ਕੋਰਾ ਨਿਤ ਜੀ ਮਿਆਈ। ਜਸਵਾ ਸੋਈ ਕਰਸੇ ਕੋਨਾ ਕਰਮ ਜਾਈ। ਸੋ ਪਾਤਸ਼ਾਹ ਸਭ ਸਾਹਿਬ ਨਾਨਕ ਵਿਦਾਈ। ਮੁੰਦਾ ਸੰਗ ਸਰਬ ਕਵੀ ਜੈ ਕੀ ਪ੍ਰੇਮ ਭੂਤਾ ਕੁਤਾ ਕਾਲ ਵਾਰੀ ਕਾਇਆ ਦੁਜਨ ਕਤੇ ਤਾਰ। ਗਾਏ ਬੰਦੇ ਸੋਤ ਮਾਤੇ ਮੰਤੇ ਗੀਤਾ ਮੈਂ ਸਿਆਵੇ ਸੰਗਤ ਨੀਰੇ ਮੋਹ ਹੰਤ ਜੁਗ ਕਵੈ ਸਾ। ਪਵਿੱਤਰ ਗਿਆਨ ਤੇਰਾ ਭੰਡਾਰ ਗੁਰੂ ਨਾਥ ਨਾਮ ਨਾਥ ਨਸੀ ਸੋ ਨਾਨਕੀ ਰਸਿਆ ਵਸਾਨ। ਸੰਜੋਗ ਮਜੂਦ ਕਰਤ ਨਾਮ ਕੀ ਅੰਮ੍ਰਿਤ ਭਾਤ ਦੇ ਸਿਆਵੇ ਸਰਵ ਨਿਗਨਾਥ ਨਾਥ ਗੁਰੂ ਗੁਰੂ ਸਾ। ਜਿਗਾ Waheguru ਗੁਰੂ ਭਵਾਨ ਸੰਸਾਰੀ ਪੁਨਾਰੀ ਕੋਈ ਦੀਵਾਨ ਭਰਤ ਜੋਗ ਪ੍ਰਮਾਨ। ਓ ਵਿਕਾਰ ਆਦ ਜਨਮ ਨਾਥ ਜੁਗਾਂ ਜੁਗੈ ਸੋ ਸੋ ਪੁੰਜਾਰ ਵਿਸ਼ਵਾਸ ਕਮਾਲ। ਕਾਜ ਕਰਮ ਜਸਨਾ ਨਾਮ ਸੁਚੀ ਸਚੀ ਕਾਰ ਸਿਆਵੇ ਸਾ। ਆਦਿ ਨਾਦ ਨਾਥ ਜੁਗਾਦਿ ਵੀਸਾ। ਏਕ ਦੂਜੇ ਕੋ ਕੋਈ ਰਤ ਵੀਸਾ ਕਿਆ ਗੰਧ ਦੀਸ਼ਾ ਕੰਦ ਕੋੜੀਆਂ ਤ੍ਰੀ ਹੋਇ ਕੀਸਾ। ਅਗਾਸੀ ਕੀ ਸਾਨਾ ਪਾਈਐ ਕੁੜੀ ਕੁੜੀ ਸਾ ਪੰਜੋ ਪਾਈਐ ਜੋਰਾ ਜੋਰਾ ਜੋ ਜੀਵ ਬਨ ਜੋਰਾ ਗੁਰੂ ਨਾਨਕ ਸੋਰਾ ਗੁਰੂ ਸੁਤੀ ਕਾ ਵਿਚਾਰ ਗੁਰੂ ਦੇਸ਼ ਸੰਸਾਰ। ਜਿਸ ਦੁਖ ਕੇ ਸਵਾਏ ਨਾਨਕ ਕੋਈ ਜਾਪਾਇ ਅਤਿ ਤਿਆਰ ਬਾਪਣੇ ਕੀ ਪੁਕਾਰ। ਤੀਸਰੀ ਧਰਤੀ ਜਾਤ ਕੀ ਧਰਮਸਾਲ ਸੰਜੀਵ ਕਰੰਗਾ ਗਿਆਨ ਇਕ ਅਨੰਤ ਕਰਮ ਕਰਮ ਵਿਚਾਰ ਸਚਾ ਸਚਾ ਦੁਆਰ। ਤੁਝੈ ਸੋਹਣ ਪਤ ਪਵਾਰ ਰਾਮ ਕਮਰ ਸਾਰ ਕਟ ਪਾਏ ਉਤ ਪਾਏ ਧਰਤੀ ਆਏ। ਕਰਮ ਗੰਡ ਗਾਇ ਕਰਮ ਗਾਇ ਗਾਇ ਕਰਮ ਕੀਤੇ ਕਰਮ ਸੰਸਾਰ ਕੀਤੇ ਕਰਮ ਸਾਰ। ਕਿਤੇ ਬਰਮ ਕਾਜ ਬਣਿਆ ਰੂਪ ਕੀ ਸਾ ਕੀਤੇ ਤੁਮ ਮੇਰਾ ਕੀਤੇ ਤੁਮ ਸਾ। ਕਿਤੇ ਇੰਦਰ ਚੰਦ ਸੂਰ ਕੀਤੇ ਕਿਤੇ ਮੰਦਰ ਸਾ ਕੀਤੇ ਸਿਰ ਰਾਤ ਕੀਤੇ ਕਿਤੇ ਵੇਸਾ। ਕਿਤੇ ਦੇਵ ਮੋਦਾ ਕਿਤੇ ਕਿਤੇ ਸਮੁੰਦਰ ਕਿਤੇ ਕਾਲੀ ਕਿਤੇ ਬਾਣੀ ਕਿਤੇ ਪਰਮਿੰਦਰ। ਕਿਤੇ ਸੁਤੇ ਸੇ ਕਿਤੇ ਨਾਨਕ ਅੰਤ ਗਿਆਨ ਕਟ ਗਿਆਨ ਪ੍ਰਚੰਡ। ਤਿਥੇ ਨਾਨਕ ਪੂਰਿਆ ਰਾਮ ਸੰਕਟ ਕੀ ਬਾਣੀ ਰੂਪ ਤੇ ਘਾਟ ਕਰਿਆ ਬਾਬੇ ਰੂਪ। ਤਾਰ ਕੇ ਕਲਾ ਗਿਆਨ ਦਾਏ ਜੇ ਕੋ ਕਾਇ ਪਿਛ ਪਛਤਾਏ। ਤੇ ਕਰਿਆ ਸੁਤਮਾ ਬੋਧਾ ਤੇ ਕਰਿਆ ਸਦਾ ਸਦਾ ਕੀ ਸੋਧਾ। ਕਰਮ ਖੰਡ ਕੀ ਬਾਣੀ ਜੋੜਾ ਤੇ ਗੁਣ ਕੋਈ ਹੋਰਾ। ਤਿਥੈ ਦੁਰਮਾ ਸੋਰਾ ਮੇਰਾ ਮਰਿਆ ਭਰਪੂਰਾ। ਤਿਥੈ ਸੀਤਾ ਸੀਤਾ ਬ੍ਰਹਮ ਮਾਹੇ ਤਾਕੇ ਰੂਪ ਜਾਏ ਨਾਮ ਪਰਿ ਤਕ ਜਾਏ ਕੇ ਰਾਮ ਸਿਮਰ ਮਾਏ। ਤਿਥੈ ਪਦ ਸਹਿ ਹੋਰ ਕਰੇ ਆਨੰਦ ਸੱਚਾ ਮਨ ਸੋਇ ਸਤ ਖੰਡ ਵਸੈ ਨਿਰੰਕਾਰ। ਕਰ ਕਰਨੇ ਤੇ ਨਦਰ ਨਿਹਾਲ ਤੇ ਖੰਡ ਮੰਦਰ ਬਰਭੰਡ ਜੇ ਕੋ ਕਦੇ ਅੰਦਰ ਅੰਦਰ।
ਤਿਥੈ ਲੋਅ ਆਕਾਰ ਜਿਵੈ ਜਿਵ ਹੁਕਮੈ ਤਿਵੈ ਕਾਰ। ਵੇਖੈ ਕਿਸੀ ਕਰ ਵਿਚਾਰ, ਨਾਨਕ ਕਰੁਣਾ ਸਾਰ। ਜਗ ਤੁਹਾਰਾ ਤੀਰਥ ਸੁਨਿਆਰ, ਰਖ ਮਨ ਤਿਆਰ। ਪਉ ਗਲਾਰ ਨਦਰ ਭਾਂਡਾ ਸਉ ਚਰਨ ਕਾਰ। ਕੜੀਐ ਸ਼ਬਦ ਸਤੀ ਟਕਸਾਲ। ਜਿਨ ਕੋ ਨਦਰ ਕਰੋ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਦੂਰ। ਕਰਮੀ ਆਪੋ ਆਪਣੀ, ਕੀ ਨੇੜੇ ਕੇ ਦੂਰਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁਟੀ ਨਾਲ। Waheguru Ji Ka Khalsa, Waheguru Ji Ki Fateh.